ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਬਸੰਤ ਪੰਚਮੀ ਵਾਲੇ ਦਿਨ ਗੁਰੂ ਘਰ ਦੇ ਵਿੱਚੋਂ ਤੁਸੀਂ ਇਹ ਇੱਕ ਚੀਜ਼ ਭੇਂਟ ਕਰਕੇ ਆਉਣੀ ਹੈ। ਤੁਹਾਡੇ ਘਰ ਵਿੱਚ ਫਿਰ ਜਿਹੜੀ ਬਰਕਤ ਹੈ ਆਉਣੀ ਸ਼ੁਰੂ ਹੋ ਜਾਵੇਗੀ। ਨਸ਼ਾ, ਕਲੇਸ਼ ਹਮੇਸ਼ਾ ਲਈ ਜੜ ਤੋਂ ਖਤਮ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਡਾ ਘਰ ਫਿਰ ਇਸ ਤਰੀਕੇ ਦੇ ਨਾਲ ਖੁਸ਼ੀਆਂ ਨਾਲ ਭਰਪੂਰ ਹੋ ਜਾਵੇਗਾ। ਤੁਹਾਡੇ ਘਰ ਪਰਿਵਾਰ ਨੂੰ, ਭੈਣ ਭਰਾਵਾਂ ਨੂੰ ਕਦੇ ਵੀ ਕਿਸੇ ਦੁੱਖ ਤਕਲੀਫ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਹ ਜੋ ਆਉਣ ਵਾਲਾ ਸਮਾਂ ਹੈ ਉਹ ਬਤੀਤ ਚੰਗਾ ਹੋਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਸ ਕਰਦੇ ਹਾਂ ਤੁਸੀਂ ਪਰਿਵਾਰ ਸਮੇਤ ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਐਸੀ ਗੱਲ ਸਾਂਝੀ ਕਰਨ ਜਾ ਰਹੇ ਹਾਂ ਜੋ ਇਸ ਮਹੀਨੇ ਦੇ ਵਿੱਚ ਜੇਕਰ ਕੀਤੀ ਜਾਵੇ ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਮਨੁੱਖ ਦੀ ਕਿਸਮਤ ਸੋਨੇ ਵਾਂਗ ਚਮਕ ਜਾਂਦੀ ਹੈ। ਇਹ ਕੋਈ ਟੂਣਾ ਟੋਟਕਾ ਨਹੀਂ ਹੈ ਤੇ ਨਾ ਹੀ ਕੋਈ ਕਰਾਮਾਤੀ ਦਾਅਵਾ ਹੈ। ਇਹ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਮਰਿਆਦਾ ਹੈ। ਇਹ ਉਹਨਾਂ ਭੈਣ ਭਰਾਵਾਂ ਦੇ ਲਈ ਵੀਡੀਓ ਖਾਸ ਸਾਬਿਤ ਹੋ ਜਾਵੇਗੀ ਜਿਹੜੇ ਆਖਦੇ ਆ ਉਹਨਾਂ ਦੇ ਘਰ ਵਿੱਚ ਬੜੀ ਗਰੀਬੀ ਹੈ, ਉਹਨਾਂ ਦੇ ਘਰ ਵਿੱਚ ਬੜੀ ਜ਼ਿਆਦਾ ਬਿਮਾਰੀ ਹੈ, ਬਿਮਾਰੀ ਜਾਣ ਦਾ ਨਾਮ ਨਹੀਂ ਲੈਂਦੀ, ਘਰ ਦੇ ਜੀਆਂ ਦੇ ਸੁਭਾਅ ਵਿੱਚ ਗੁੱਸਾ ਤੇ ਚਿੜਚਿੜਾਪਨ ਆ ਚੁੱਕਾ ਹੈ। ਉਹ ਇਸ ਵੀਡੀਓ ਨੂੰ ਭੈਣ ਭਰਾ ਪੂਰੇ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਉਹਨਾਂ ਦੇ ਘਰ ਤੇ ਹਮੇਸ਼ਾ ਲਈ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਅਨੇਕਾਂ ਪਰਿਵਾਰ ਐਸੇ ਹਨ ਜੋ ਦਿਨ ਰਾਤ ਮਿਹਨਤ ਤਾਂ ਬੜੀ ਕਰਦੇ ਆ ਪਰ ਕਮਾਈ ਵਿੱਚ ਬਰਕਤ ਨਹੀਂ ਪੈਂਦੀ। ਪੈਸਾ ਆਉਂਦਾ ਵੀ ਹੈ ਪਰ ਰੁਕਦਾ ਨਹੀਂ। ਕਈ ਲੋਕ ਇਸ ਬਰਕਤ ਲਈ ਇੱਧਰ ਉੱਧਰ ਭਟਕਦੇ ਫਿਰਦੇ ਆ, ਟੂਣੇ ਟੋਟਕੇ ਕਰਦੇ ਆ, ਘਰ ਵਿੱਚ ਜੋ ਵੀ ਬਚਿਆ ਹੁੰਦਾ ਹੈ ਉਹ ਲੁਟਾ ਬੈਠਦੇ ਆ। ਪਰ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਸਾਨੂੰ ਬਰਕਤ ਦਾ ਸਭ ਤੋਂ ਸੌਖਾ ਤਰੀਕਾ ਤੇ ਸੱਚਾ ਪਵਿੱਤਰ ਰਾਹ ਵਿਖਾਇਆ ਹੈ। ਉਹ ਰਸਤਾ ਹੈ ਜੀ ਦਸਵੰਧ ਦਾ ਰਸਤਾ। ਗੁਰੂ ਨਾਲ ਆਪਣੀ ਕਮਾਈ ਨੂੰ ਜੋੜਨਾ, ਆਪਣੀ ਰੋਜੀ ਦੇ ਵਿੱਚੋਂ ਗੁਰੂ ਦਾ ਹਿੱਸਾ ਕੱਢਣਾ, ਇਹੀ ਅਸਲ ਬਰਕਤ ਦੀ ਕਮਾਈ ਹੈ। ਜੇਕਰ ਅਸੀਂ ਆਪਣੇ ਗੁਰੂ ਘਰ ਦੇ ਵਿੱਚੋਂ ਗੁਰੂ ਲਈ ਕੁਝ ਦਸਵੰਧ ਕੱਢਦੇ ਹਾਂ, ਗੁਰੂ ਘਰ ਨਾਲ ਆਪਣੀ ਕਮਾਈ ਨੂੰ ਜੋੜਨਾ, ਆਪਣੀ ਰੋਜੀ ਵਿੱਚੋਂ ਗੁਰੂ ਦਾ ਹਿੱਸਾ ਕੱਢਣਾ, ਇਹੀ ਤਾਂ ਅਸਲ ਬਰਕਤ ਦੀ ਕਮਾਈ ਹੈ। ਜੇਕਰ ਅਸੀਂ ਆਪਣੇ ਘਰ ਵਿੱਚੋਂ ਗੁਰੂ ਲਈ ਕੁਝ ਦਸਵੰਧ ਦੀਆਂ ਕੁਝ ਰਸਤਾਂ ਕੱਢ ਲਵਾਂਗੇ, ਭਾਵ ਕਿ ਰੱਖ ਲਵਾਂਗੇ, ਤਾਂ ਸਾਡੇ ਘਰ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਸਾਡੇ ਘਰ ਵਿੱਚ ਕਮਾਈ ਦਾ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਅਕਸਰ ਹੀ ਅਸੀਂ ਆਖਦੇ ਹਾਂ ਬਰਕਤ ਨਹੀਂ ਬਣਦੀ, ਪਰ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਆ ਕਿ ਬਰਕਤ ਸਿਰਫ ਮਿਹਨਤ ਨਾਲ ਨਹੀਂ, ਗੁਰੂ ਨਾਲ ਜੋੜੀ ਹੋਈ ਮਿਹਨਤ ਨਾਲ ਬਣਦੀ ਹੈ। ਦਸਵੰਧ ਉਹ ਡੋਰ ਹੈ ਜੋ ਕਮਾਈ ਨੂੰ ਗੁਰੂ ਦੇ ਦਰ ਨਾਲ ਜੋੜ ਦਿੰਦੀ ਹੈ।
ਜਦੋਂ ਤੱਕ ਇਹ ਡੋਰ ਨਹੀਂ ਜੁੜਦੀ, ਉਦੋਂ ਤੱਕ ਪੈਸਾ ਸਿਰਫ ਨੰਬਰ ਬਣ ਕੇ ਰਹਿ ਜਾਂਦਾ ਹੈ, ਪਰ ਮਨ ਨੂੰ ਸਕੂਨ ਨਹੀਂ ਦਿੰਦਾ।
ਨਹੀਂ ਜੁੜਦੀ, ਰਹਿ ਜਾਂਦਾ ਹੈ, ਨਹੀਂ ਦਿੰਦਾ।
ਦਸਵੰਧ ਦਾ ਮਤਲਬ ਸਿਰਫ ਪੈਸਾ ਨਹੀਂ, ਦਸਵੰਧ ਦਾ ਅਸਲ ਅਰਥ ਇਹ ਮੰਨਣਾ ਹੈ, ਜੋ ਕੁਝ ਮੇਰੇ ਕੋਲ ਹੈ ਉਹ ਮੇਰੀ ਕਾਬਲੀਅਤ ਨਾਲ ਨਹੀਂ, ਗੁਰੂ ਦੀ ਕਿਰਪਾ ਨਾਲ ਮੈਨੂੰ ਹਾਸਿਲ ਹੋਇਆ ਹੈ।
ਪੈਸਾ ਨਹੀਂ, ਮੇਰੇ ਕੋਲ ਹੈ, ਹੋਇਆ ਹੈ।
ਜਦੋਂ ਮਨੁੱਖ ਆਪਣੀ ਕਿਰਤ ਕਮਾਈ ਵਿੱਚੋਂ ਗੁਰੂ ਦਾ ਹੱਕ ਖੁਸ਼ੀ ਨਾਲ ਵੱਖ ਕਰਨਾ ਸ਼ੁਰੂ ਕਰ ਦੇਵੇ, ਉਸ ਵੇਲੇ ਉਹ ਆਪਣੇ ਅੰਦਰੋਂ ਲਾਲਚ, ਡਰ ਅਤੇ ਅਸੁਰੱਖਿਆ ਨੂੰ ਵੱਖ ਕਰ ਦਿੰਦਾ ਹੈ।
ਗੁਰੂ ਦਾ ਹੱਕ ਕਰ ਦੇਵੇ, ਦਿੰਦਾ ਹੈ।
ਇਹੀ ਥਾਂ ਹੈ ਜਿੱਥੋਂ ਬਰਕਤ ਦੀ ਸ਼ੁਰੂਆਤ ਹੁੰਦੀ ਹੈ, ਜਿੱਥੋਂ ਘਰ ਦੇ ਵਿੱਚੋਂ ਬਿਮਾਰੀ ਨਿਕਲਣ ਦੀ ਸ਼ੁਰੂਆਤ ਹੋ ਜਾਂਦੀ ਹੈ, ਘਰ ਵਿੱਚ ਜਿਨ੍ਹਾਂ ਦਾ ਸੁਭਾਅ ਬਦਲਣ ਦੀ ਸ਼ੁਰੂਆਤ ਹੁੰਦੀ ਹੈ।
ਹੁੰਦੀ ਹੈ, ਹੋ ਜਾਂਦੀ ਹੈ, ਹੁੰਦੀ ਹੈ।
ਸਾਧ ਸੰਗਤ ਜੀ, ਬਰਕਤ ਦਾ ਅਰਥ ਇਹ ਨਹੀਂ ਕਿ ਸਿਰਫ ਧਨ ਵੱਧ ਜਾਵੇ।
ਇਹ ਨਹੀਂ ਵੱਧ ਜਾਵੇ, ਅਰਥ ਹੈ ਵਿੱਚ ਸੁੱਖ
ਬਰਕਤ ਦਾ ਅਰਥ ਹੈ ਘਰ ਘਾਟ ਵਿੱਚ ਸੁੱਖ ਜੁੜ ਆਵੇ ਤੇ ਸੰਤੁਸ਼ਟੀ ਆ ਜਾਵੇ।
ਆ ਜਾਵੇ।
ਜੋ ਵੀ ਕੁਝ ਹੈ ਉਸ ਵਿੱਚ ਚੈਨ। ਕਈ ਲੋਕਾਂ ਕੋਲ ਬੜਾ ਕੁਝ ਹੁੰਦਾ ਹੈ, ਪਰ ਦਿਨ ਰਾਤ ਉਹਨਾਂ ਨੂੰ ਨੀਂਦ ਨਹੀਂ ਆਉਂਦੀ।
ਹੁੰਦਾ ਹੈ, ਨਹੀਂ ਆਉਂਦੀ।
ਉਹ ਲੋਕਾਂ ਕੋਲ ਬੜਾ ਕੁਝ ਹੁੰਦਾ ਹੈ, ਪਰ ਦੇਰ ਰਾਤ ਤੱਕ ਨੀਂਦ ਨਹੀਂ ਆਉਂਦੀ।
ਨਹੀਂ ਆਉਂਦੀ।
ਕਈ ਲੋਕ ਐਸੇ ਵੀ ਹੁੰਦੇ ਜੋ ਥੋੜ੍ਹੀ ਕਮਾਈ ਵਿੱਚ ਵੀ ਹੱਸ ਕੇ ਜੀ ਲੈਂਦੇ।
ਜੀ ਲੈਂਦੇ।
ਇਹ ਫਰਕ ਸਿਰਫ ਦਸਵੰਧ ਦਾ ਹੁੰਦਾ ਹੈ।
ਦਾ ਹੁੰਦਾ ਹੈ।
ਗੁਰੂ ਦੀ ਨਿਗਾਹ ਦਾ ਪੈਸੇ ਤੇ ਬੰਦੇ ਦੇ ਮਨ ਦੀ ਨੀਅਤ ਹੁੰਦੀ ਹੈ।
ਹੁੰਦੀ ਹੈ।
ਜਦੋਂ ਮਨੁੱਖ ਦੇ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ, ਅਸਲ ਵਿੱਚ ਘਰ ਦੀ ਨੈਗੇਟਿਵਿਟੀ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੰਦਾ ਹੈ, ਆਪਣੇ ਅੰਦਰ ਨੂੰ ਲਾਲਚ ਨੂੰ ਬਾਹਰ ਕੱਢ ਦਿੰਦਾ ਹੈ।
ਕਰ ਦਿੱਤਾ, ਕਰ ਦਿੰਦਾ ਹੈ, ਦਿੰਦਾ ਹੈ।
ਗੁਰੂ ਸਾਹਿਬ ਜੀ ਦੇ ਬਚਨ ਹਨ, ਗੁਰੂ ਦੀ ਗੋਲਕ ਗਰੀਬ ਦਾ ਮੂੰਹ।
ਬਚਨ ਗਰੀਬ ਦਾ ਮੂੰਹ।
ਸਮਝੋ, ਜਦੋਂ ਅਸੀਂ ਦਸਵੰਧ ਦੀ ਮਦਦ ਕਰਦੇ ਹਾਂ, ਲੰਗਰ ਦੀ ਸੇਵਾ ਕਰਦੇ ਹਾਂ ਜਾਂ ਗੁਰੂ ਘਰ ਦੀ ਲੋੜ ਵਿੱਚ ਹਿੱਸਾ ਪਾਉਂਦੇ ਹਾਂ, ਉਹ ਸੇਵਾ ਸਿਰਫ ਕਿਸੇ ਹੋਰ ਦਾ ਭਲਾ ਨਹੀਂ ਕਰਦੀ, ਉਹ ਸਾਡੀ ਰੋਜੀ ਰੋਟੀ ਨੂੰ ਪਵਿੱਤਰ ਕਰ ਦਿੰਦੀ ਹੈ।
ਕਰਦੇ ਪਾਉਂਦੇ, ਦਿੰਦੀ ਹੈ।
ਪਵਿੱਤਰ ਰੋਜ਼ੀ ਵਿੱਚ ਅਸਲ ਬਰਕਤ ਵਸਦੀ ਹੈ।
ਵਸਦੀ ਹੈ।
ਕਈ ਮਹਾਂਪੁਰਖ ਜੀ ਸਾਨੂੰ ਫਰਮਾਉਂਦੇ ਹਨ ਕਿ ਜੋ ਮਨੁੱਖ ਇਮਾਨਦਾਰੀ ਨਾਲ ਦਸਵੰਧ ਕੱਢਦਾ ਹੈ, ਉਹਦਾ ਬਾਕੀ ਧਨ ਫਿਰ ਅੰਮ੍ਰਿਤ ਬਣ ਜਾਂਦਾ ਹੈ।
ਕੱਢਦਾ ਹੈ, ਜਾਂਦਾ ਹੈ।
ਇਸ ਦਾ ਭਾਵ ਇਹ ਹੈ ਕਿ ਉਹ ਪੈਸਾ ਸਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ ਤੇ ਨਾ ਹੀ ਹੰਕਾਰੀ ਬਣਨ ਦਿੰਦਾ ਹੈ, ਨਾ ਰੋਗ ਬਣਨ ਦਿੰਦਾ ਹੈ, ਨਾ ਘਰ ਦੇ ਵਿੱਚ ਕਲੇਸ਼ ਪੈਂਦਾ ਹੈ।
ਦਿੰਦਾ ਹੈ, ਦਿੰਦਾ ਹੈ, ਪੈਂਦਾ ਹੈ।
ਜਦੋਂ ਗੁਰੂ ਦਾ ਹੱਕ ਰੋਕਿਆ ਜਾਂਦਾ ਹੈ, ਤਾਂ ਉਹੀ ਪੈਸਾ ਘਰ ਵਿੱਚ ਹੌਲੀ-ਹੌਲੀ ਬਿਮਾਰੀ, ਚਿੰਤਾ ਤੇ ਡਿਪਰੈਸ਼ਨ ਦਾ ਕਾਰਨ ਬਣ ਜਾਂਦਾ ਹੈ।
ਬਿਮਾਰੀ ਜਾਂਦਾ ਹੈ।
ਸਾਧ ਸੰਗਤ ਜੀ, ਦਸਵੰਧ ਕੱਢਣ ਦਾ ਸਹੀ ਗੁਰਮਤਿ ਅਨੁਸਾਰ ਸਮਾਂ ਹੋਣਾ ਚਾਹੀਦਾ ਹੈ।
ਚਾਹੀਦਾ ਹੈ।
ਸੇਵਾ ਕਦੇ ਵੀ ਵਿਖਾਵੇ ਲਈ ਨਹੀਂ ਕਰਨੀ ਚਾਹੀਦੀ।
ਕਰਨੀ ਚਾਹੀਦੀ।
ਜਿੰਨੀ ਗੁਪਤ ਸੇਵਾ, ਓਨੀ ਵੱਡੀ ਕਿਰਪਾ। ਸੱਜੇ ਹੱਥ ਨਾਲ ਦਾਨ ਕਰੀਏ, ਖੱਬੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ।
ਚਾਹੀਦਾ।
ਸਾਧ ਸੰਗਤ ਜੀ, ਜਿੱਥੇ ਹੰਕਾਰ ਆ ਗਿਆ, ਉੱਥੇ ਫਿਰ ਬਰਕਤ ਆਪਣੇ ਆਪ ਆਉਣੀ ਰੁਕ ਜਾਂਦੀ ਹੈ।
ਜਾਂਦੀ ਹੈ।
ਗੁਰੂ ਦੀ ਕਿਰਪਾ ਨਿਮਰਤਾ ਵਿੱਚ ਵਸਦੀ ਹੈ, ਨਾ ਕਿ ਸ਼ੋਰ ਦੇ ਵਿੱਚ।
ਸ਼ੋਰ ਦੇ ਵਿੱਚ।
ਅਮੀਰ ਅਤੇ ਗਰੀਬ ਲਈ ਗੁਰੂ ਦਾ ਹੁਕਮ ਇੱਕੋ ਜਿਹਾ।
ਇੱਕੋ ਜਿਹਾ।
ਗੁਰੂ ਸਾਹਿਬ ਜੀ ਇਹ ਨਹੀਂ ਵੇਖਦੇ ਕਿ ਹਜ਼ਾਰ ਦਿੱਤਾ ਜਾਂ ਗਰੀਬ ਦਾ ਇੱਕ ਰੁਪਇਆ।
ਜੋ ਦੇਵੋਗੇ ਨਾ, ਸੱਚੀ ਭਾਵਨਾ ਨਾਲ ਦਿੱਤੇ ਜਾਣ ਤੇ ਹੀ ਗੁਰੂ ਘਰ ਵਿੱਚ ਪ੍ਰਵਾਨ ਹੋਵੇਗਾ। ਦੋਵੇਂ ਹੀ ਇੱਕ ਬਰਾਬਰ ਹਨ। ਗੁਰੂ ਦੇ ਦਰ ਤੇ ਕੋਈ ਛੋਟੀ ਸੇਵਾ ਨਹੀਂ ਹੁੰਦੀ। ਜਦੋਂ ਮਨੁੱਖ ਆਪਣੀ ਜ਼ਿੰਦਗੀ ਨੂੰ ਗੁਰੂ ਦੇ ਹੁਕਮ ਵਿੱਚ ਜਿਉਂਦਾ ਹੈ, ਨਾ ਤਾਂ ਦਸਵੰਧ ਨੂੰ ਆਪਣੀ ਆਦਤ ਬਣਾ ਲੈਂਦਾ ਹੈ, ਫਿਰ ਉਸ ਨੂੰ ਕਿਸੇ ਟੂਣੇ ਟੋਟਕੇ ਤੇ ਵਾਸਤੂ ਦਾ ਡਰ ਨਹੀਂ ਹੁੰਦਾ। ਉਹਦਾ ਘਰ ਗੁਰੂ ਜੀ ਆਪ ਸੰਭਾਲਦੇ ਹਨ। ਫਿਰ ਚਾਹੇ ਸਮਾਂ ਔਖਾ ਵੀ ਆ ਜਾਵੇ, ਪਰ ਉਸ ਔਖੇ ਸਮੇਂ ਵਿੱਚ ਉਸ ਮਨੁੱਖ ਨੂੰ ਟੁੱਟਦਾ ਨਹੀਂ ਵੇਖਦੇ, ਕਿਉਂਕਿ ਉਸ ਦੇ ਪਿੱਛੇ ਗੁਰੂ ਦੀ ਓਟ ਹੁੰਦੀ ਹੈ। ਸਾਧ ਸੰਗਤ ਜੀ, ਦਸਵੰਧ ਕੋਈ ਡਰ ਨਹੀਂ, ਇਹ ਤਾਂ ਆਜ਼ਾਦੀ ਹੈ। ਆਜ਼ਾਦੀ ਮਤਲਬ ਲਾਲਚ ਤੋਂ ਆਜ਼ਾਦੀ, ਡਰ ਤੋਂ ਆਜ਼ਾਦੀ, ਭਰਮ ਤੋਂ ਆਜ਼ਾਦੀ। ਜਦੋਂ ਅਸੀਂ ਆਖਦੇ ਹਾਂ ਨਾ ਗੁਰੂ ਇਹ ਸਭ ਕੁਝ ਤੇਰਾ ਹੈ, ਉਸ ਦਿਨ ਤੋਂ ਸਾਡੀ ਜ਼ਿੰਦਗੀ ਦੀ ਜ਼ਿੰਮੇਵਾਰੀ ਗੁਰੂ ਜੀ ਆਪਣੇ ਸਿਰ ਤੇ ਲੈ ਲੈਂਦੇ ਆ। ਅਸਲੀ ਬਰਕਤ ਫਿਰ ਉਦੋਂ ਆਉਣੀ ਸ਼ੁਰੂ ਹੋ ਜਾਂਦੀ ਹੈ। ਸਾਧ ਸੰਗਤ ਜੀ, ਅਕਸਰ ਹੀ ਅਸੀਂ ਗਰੀਬੀ ਨੂੰ ਪੈਸੇ ਨਾਲ ਜੋੜਦੇ ਹਾਂ, ਪਰ ਗੁਰੂ ਸਾਹਿਬ ਜੀ ਸਾਨੂੰ ਦੱਸਦੇ ਆ ਸਭ ਤੋਂ ਵੱਡੀ ਗਰੀਬੀ ਮਨ ਦੀ ਗਰੀਬੀ ਹੁੰਦੀ ਹੈ। ਜਦੋਂ ਮਨੁੱਖ ਦੇ ਕੋਲ ਸਭ ਕੁਝ ਹੋ ਕੇ ਵੀ ਹਮੇਸ਼ਾ ਘਾਟ ਦਾ ਡਰ ਰਹਿੰਦਾ ਹੈ, ਇਹ ਗਰੀਬੀ ਹੈ। ਦਸਵੰਧ ਇਸ ਮਨ ਨੂੰ ਗਰੀਬੀ ਨੂੰ ਤੋੜਦਾ ਹੈ। ਜਦੋਂ ਅਸੀਂ ਆਪਣੀ ਕਮਾਈ ਵਿੱਚੋਂ ਗੁਰੂ ਦਾ ਹੱਕ ਖੁਸ਼ੀ ਨਾਲ ਵੱਖ ਕਰ ਦਿੰਦੇ ਹਾਂ, ਉਸ ਵੇਲੇ ਮਨ ਨੂੰ ਇਹ ਭਰੋਸਾ ਮਿਲਦਾ ਹੈ ਕਿ ਇਹ ਮੇਰਾ ਸਹਾਰਾ ਹੈ, ਮੇਰਾ ਪੈਸਾ, ਮੇਰਾ ਗੁਰੂ। ਦਸਵੰਧ ਨੂੰ ਛੱਡਣਾ ਸਿਖਾਉਂਦਾ ਹੈ। ਜੋ ਮਨੁੱਖ ਛੱਡਣਾ ਸਿੱਖ ਲੈਂਦਾ, ਉਹ ਕਦੇ ਵੀ ਕਮੀਆਂ ਵਿੱਚ ਨਹੀਂ ਰਹਿੰਦਾ। ਗੁਰੂ ਸਾਹਿਬ ਜੀ ਦੇ ਦਰ ਤੇ ਛੱਡੀ ਹੋਈ ਚੀਜ਼ ਕਦੇ ਘਟਦੀ ਨਹੀਂ ਹੁੰਦੀ, ਦਸ ਗੁਣਾ ਵੱਧ ਕੇ ਤੁਹਾਡੇ ਕੋਲ ਵਾਪਸ ਆਵੇਗੀ। ਕਈ ਵਾਰ ਉਹ ਪੈਸੇ ਦੇ ਰੂਪ ਵਿੱਚ ਨਹੀਂ, ਸਿਰਫ ਸਿਹਤ, ਸੁੱਖ, ਬੱਚਿਆਂ ਦੇ ਵਿੱਚ ਤੇ ਚੰਗੀ ਕਿਸਮਤ ਜਾਂ ਘਰ ਦੀ ਸ਼ਾਂਤੀ ਦੇ ਰੂਪ ਵਿੱਚ ਵਾਪਸ ਆ ਜਾਂਦੀ ਹੈ। ਇਹੀ ਤਾਂ ਅਸਲ ਬਰਕਤ ਹੈ ਜੋ ਤੋਲ ਕੇ ਨਹੀਂ ਮਿਲਦੀ। ਸਾਧ ਸੰਗਤ ਜੀ, ਜਦੋਂ ਦਸਵੰਧ ਨਿਯਮ ਬਣ ਜਾਂਦਾ ਹੈ ਤਾਂ ਘਰ ਦਾ ਮਾਹੌਲ ਬਦਲ ਜਾਂਦਾ ਹੈ। ਬਿਨਾਂ ਵਜ੍ਹਾ ਦੇ ਝਗੜੇ ਦੂਰ ਹੁੰਦੇ ਹਨ। ਇਸ ਕਲਯੁਗ ਦੇ ਮਾੜੇ ਸਮੇਂ ਵਿੱਚ ਦਸਵੰਧ ਕੱਢਣਾ ਬੜਾ ਜ਼ਰੂਰੀ ਹੈ, ਕਿਉਂਕਿ ਹਰ ਘਰ ਦੀ ਕਹਾਣੀ ਹੋ ਗਈ ਹੈ। ਝਗੜੇ, ਬਰਕਤ ਨਾਲ ਰਹਿਣਾ, ਮਨ ਦੀ ਚੰਚਲਤਾ ਠੰਡੀ ਪੈ ਜਾਂਦੀ ਹੈ। ਜੇਕਰ ਅਸੀਂ ਦਸਵੰਧ ਕੱਢਣਾ ਸ਼ੁਰੂ ਕਰ ਦਈਏ, ਫੈਸਲੇ ਸੋਚ ਸਮਝ ਕੇ ਹੋਣੇ ਸ਼ੁਰੂ ਹੋ ਜਾਂਦੇ ਹਨ। ਬੁੱਧੀ ਤੇ ਵਾਹਿਗੁਰੂ, ਕਿਉਂਕਿ ਜਿਵੇਂ ਗੁਰੂ ਦਾ ਪੂਰਾ ਹੱਕ ਹੁੰਦਾ ਹੈ, ਉੱਥੇ ਨੈਗੇਟਿਵਿਟੀ ਫਿਰ ਟਿਕ ਨਹੀਂ ਸਕਦੀ। ਜਦੋਂ ਗੁਰੂ ਦਾ ਹੱਕ ਵਧਣਾ ਸ਼ੁਰੂ ਹੋ ਜਾਂਦਾ, ਸਾਡੇ ਘਰ ਵਿੱਚ ਨੈਗੇਟਿਵਿਟੀ ਦੂਰ ਹੋ ਜਾਵੇਗੀ। ਅਕਸਰ ਤੁਸੀਂ ਵੇਖਿਆ ਹੋਵੇਗਾ, ਜਿੱਥੇ ਘਰ ਦਾ ਸਮਾਨ ਕਿ ਜਿਹੜੇ ਘਰ ਦਸਵੰਧ ਨੂੰ ਨਜ਼ਰ ਅੰਦਾਜ਼ ਕਰਦੇ ਆ, ਉੱਥੇ ਕਮਾਈ ਤਾਂ ਹੁੰਦੀ ਪਰ ਖਰਚੇ ਅਚਾਨਕ ਬੜੇ ਜ਼ਿਆਦਾ ਵੱਧ ਜਾਂਦੇ। ਕਦੇ ਬਿਮਾਰੀ ਤੇ ਕਦੇ ਨੁਕਸਾਨ, ਕਦੇ ਫਜ਼ੂਲ ਮੁੱਦੇ ਤੇ ਕਦੇ ਬੱਚਿਆਂ ਵਿੱਚ ਵਿਗੜਿਆਪਨ। ਇਹੀ ਸਜ਼ਾ ਮਿਲਦੀ ਹੈ, ਇਹੀ ਸੰਕੇਤ ਹੁੰਦਾ ਹੈ ਕਿ ਕਮਾਈ ਗੁਰੂ ਦੇ ਹੁਕਮ ਦੇ ਨਾਲ ਹੀ ਚੱਲ ਰਹੀ ਹੁੰਦੀ ਹੈ। ਜਦੋਂ ਦਸਵੰਧ ਮੁੜ-ਮੁੜ ਜਾਂਦਾ ਹੈ, ਇਹ ਅਣਜਾਣੇ ਖਰਚੇ ਆਪੇ ਹੀ ਘਟਣੇ ਸ਼ੁਰੂ ਹੋ ਜਾਂਦੇ ਹਨ। ਸਾਧ ਸੰਗਤ ਜੀ, ਦਸਵੰਧ ਸਿਰਫ ਲੰਗਰ ਜਾਂ ਗੁਰਦੁਆਰਾ ਸਾਹਿਬ ਤੱਕ ਨਹੀਂ ਸੀਮਤ। ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਹੈ, ਲੋੜਵੰਦਾਂ ਦੀ ਮਦਦ ਵੀ ਕਰਨੀ ਇੱਕ ਦਸਵੰਧ ਦਾ ਹਿੱਸਾ ਹੀ ਹੈ।
ਕਿਸੇ ਗਰੀਬ ਬੱਚੇ ਦੀ ਫੀਸ ਭਰ ਦੇਣੀ, ਕਿਸੇ ਬਿਮਾਰ ਵਿਅਕਤੀ ਨੂੰ ਦਵਾਈ ਲੈ ਦੇਣੀ, ਕਿਸੇ ਭੁੱਖੇ ਨੂੰ ਖਾਣਾ ਖਵਾ ਦਿਓ, ਕਿਸੇ ਗਰੀਬ ਦੇ ਘਰ ਰਾਸ਼ਨ ਲਿਆ ਕੇ ਦੇ ਦਿਓ, ਇਹ ਵੀ ਦਸਵੰਧ ਹੈ।
ਕਿਸੇ ਗਰੀਬ ਬੱਚੇ ਦੀ ਫੀਸ ਭਰ ਦੇਣੀ, ਕਿਸੇ ਬਿਮਾਰ ਵਿਅਕਤੀ ਨੂੰ ਦਵਾਈ ਲੈ ਦੇਣੀ, ਕਿਸੇ ਭੁੱਖੇ ਨੂੰ ਖਾਣਾ ਖਵਾ ਦਿਓ, ਕਿਸੇ ਗਰੀਬ ਦੇ ਘਰ ਰਾਸ਼ਨ ਲਿਆ ਕੇ ਦੇ ਦਿਓ, ਇਹ ਵੀ ਦਸਵੰਧ ਹੈ।
ਪਰ ਨੀਅਤ ਹਮੇਸ਼ਾ ਸਾਫ਼ ਹੋਣੀ ਚਾਹੀਦੀ, ਕੋਈ ਮਨ ਵਿੱਚ ਲਾਲਚ ਹੰਕਾਰ ਨਹੀਂ ਚਾਹੀਦਾ।
ਪਰ ਨੀਅਤ ਹਮੇਸ਼ਾ ਸਾਫ਼ ਹੋਣੀ ਚਾਹੀਦੀ, ਕੋਈ ਮਨ ਵਿੱਚ ਲਾਲਚ ਹੰਕਾਰ ਨਹੀਂ ਚਾਹੀਦਾ।
ਦਸਵੰਧ ਕਦੇ ਵੀ ਡਰ ਨਾਲ ਨਾ ਕੱਢਿਓ।
ਦਸਵੰਧ ਕਦੇ ਵੀ ਡਰ ਨਾਲ ਨਾ ਕੱਢਿਓ।
ਇਹ ਨਾ ਸੋਚਿਓ ਕਿ ਕੱਢਿਆ ਹੋਇਆ ਤਾਂ ਕੁਝ ਹੋ ਜਾਵੇਗਾ।
ਇਹ ਨਾ ਸੋਚਿਓ ਕਿ ਕੱਢਿਆ ਹੋਇਆ ਤਾਂ ਕੁਝ ਹੋ ਜਾਵੇਗਾ।
ਦਸਵੰਧ ਹਮੇਸ਼ਾ ਪਿਆਰ ਨਾਲ ਕੱਢੋ।
ਦਸਵੰਧ ਹਮੇਸ਼ਾ ਪਿਆਰ ਨਾਲ ਕੱਢੋ।
ਜਿੱਥੇ ਡਰ ਆ ਗਿਆ, ਉੱਥੇ ਭਰੋਸਾ ਟੁੱਟ ਜਾਣਾ ਹੈ।
ਜਿੱਥੇ ਡਰ ਆ ਗਿਆ, ਉੱਥੇ ਭਰੋਸਾ ਟੁੱਟ ਜਾਣਾ ਹੈ।
ਗੁਰੂ ਸਾਹਿਬ ਜੀ ਸਾਡੇ ਡਰ ਨਾਲ ਨਹੀਂ, ਸਾਡੇ ਭਰੋਸੇ ਨਾਲ ਪ੍ਰਸੰਨ ਹੋਣਗੇ।
ਗੁਰੂ ਸਾਹਿਬ ਜੀ ਸਾਡੇ ਡਰ ਨਾਲ ਨਹੀਂ, ਸਾਡੇ ਭਰੋਸੇ ਨਾਲ ਪ੍ਰਸੰਨ ਹੋਣਗੇ।
ਭਰੋਸਾ ਇਹ ਜੋ ਮੈਂ ਦੇ ਰਿਹਾ ਹਾਂ, ਇਹ ਮੇਰਾ ਨਹੀਂ, ਗੁਰੂ ਜੀ ਦਾ।
ਭਰੋਸਾ ਇਹ ਜੋ ਮੈਂ ਦੇ ਰਿਹਾ ਹਾਂ, ਇਹ ਮੇਰਾ ਨਹੀਂ, ਗੁਰੂ ਜੀ ਦਾ।
ਸਾਧ ਸੰਗਤ ਜੀ, ਨਵੇਂ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਦਸਵੰਧ ਨਾਲ ਸਮਾਂ ਜਿਹੜਾ ਹੈ ਨਾਪਣਾ ਸ਼ੁਰੂ ਕਰ ਦਿਓ, ਸਿਆਣਪ ਆਪਣੇ ਆਪ ਬਣ ਜਾਵੇਗੀ।
ਸਾਧ ਸੰਗਤ ਜੀ, ਨਵੇਂ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਦਸਵੰਧ ਨਾਲ ਸਮਾਂ ਜਿਹੜਾ ਹੈ ਨਾਪਣਾ ਸ਼ੁਰੂ ਕਰ ਦਿਓ, ਸਿਆਣਪ ਆਪਣੇ ਆਪ ਬਣ ਜਾਵੇਗੀ।
ਇਹ ਇਸੇ ਹੀ ਤਰ੍ਹਾਂ ਜਿਵੇਂ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਅਸੀਂ ਦਸਵੰਧ ਕੱਢਣਾ ਸ਼ੁਰੂ ਕਰ ਦਈਏ।
ਇਹ ਇਸੇ ਹੀ ਤਰ੍ਹਾਂ ਜਿਵੇਂ ਇਸ ਮਹੀਨੇ ਦੀ ਸ਼ੁਰੂਆਤ ਤੋਂ ਹੀ ਅਸੀਂ ਦਸਵੰਧ ਕੱਢਣਾ ਸ਼ੁਰੂ ਕਰ ਦਈਏ।
ਜਿਹੜਾ ਗੁਰੂ ਦੇ ਹੱਕ ਵਿੱਚ ਸਮਾਂ ਸ਼ੁਰੂ ਹੋ ਜਾਵੇ, ਉਸ ਦਿਨ ਵਿੱਚ ਟੁੱਟਣ ਦੀ ਥਾਂ ਜੁੜਨ ਦੀ ਤਾਕਤ ਬਣ ਜਾਵੇਗੀ।
ਜਿਹੜਾ ਗੁਰੂ ਦੇ ਹੱਕ ਵਿੱਚ ਸਮਾਂ ਸ਼ੁਰੂ ਹੋ ਜਾਵੇ, ਉਸ ਦਿਨ ਵਿੱਚ ਟੁੱਟਣ ਦੀ ਥਾਂ ਜੁੜਨ ਦੀ ਤਾਕਤ ਬਣ ਜਾਵੇਗੀ।
ਸੋ ਸਾਧ ਸੰਗਤ ਜੀ, ਇਸ ਮਹੀਨੇ ਦੀ ਸ਼ੁਰੂਆਤ ਹੀ ਗੁਰੂ ਦੇ ਨਾਮ ਤੋਂ ਕਰੋ।
ਸੋ ਸਾਧ ਸੰਗਤ ਜੀ, ਇਸ ਮਹੀਨੇ ਦੀ ਸ਼ੁਰੂਆਤ ਹੀ ਗੁਰੂ ਦੇ ਨਾਮ ਤੋਂ ਕਰੋ।
ਗੁਰੂ ਘਰ ਜਾ ਕੇ ਕਰੋ ਤਾਂ ਫਿਰ ਸਾਰਾ ਮਹੀਨਾ, ਸਾਰਾ ਸਾਲ ਸੁੱਖਾਂ ਦਾ ਬਤੀਤ ਹੋਵੇਗਾ।
ਗੁਰੂ ਘਰ ਜਾ ਕੇ ਕਰੋ ਤਾਂ ਫਿਰ ਸਾਰਾ ਮਹੀਨਾ, ਸਾਰਾ ਸਾਲ ਸੁੱਖਾਂ ਦਾ ਬਤੀਤ ਹੋਵੇਗਾ।
ਤੁਹਾਡੇ ਤੇ ਕਦੇ ਵੀ ਕੋਈ ਅੜਚਣ ਨਹੀਂ ਆਵੇਗੀ।
ਤੁਹਾਡੇ ਤੇ ਕਦੇ ਵੀ ਕੋਈ ਅੜਚਣ ਨਹੀਂ ਆਵੇਗੀ।
ਸੋ ਸਾਧ ਸੰਗਤ ਜੀ, ਇਸ ਮਹੀਨੇ ਤੋਂ ਤੁਸੀਂ ਭਾਵ ਕਿ ਜਨਵਰੀ ਮਹੀਨੇ ਬਸੰਤ ਪੰਚਮੀ ਤੋਂ ਸ਼ੁਰੂ ਕਰ ਦਿਓ ਕਿ ਤੁਸੀਂ ਇਸ ਮਹੀਨੇ ਵਿੱਚ ਦਸਵੰਧ ਕੱਢਣਾ ਹੀ ਕੱਢਣਾ ਹੈ, ਪਰਮਾਤਮਾ ਜੀ ਦੇ ਘਰ ਦੇ ਸਿੱਖ ਬਣ ਜਾਣਾ ਹੈ।
ਸੋ ਸਾਧ ਸੰਗਤ ਜੀ, ਇਸ ਮਹੀਨੇ ਤੋਂ ਤੁਸੀਂ ਭਾਵ ਜਨਵਰੀ ਮਹੀਨੇ ਬਸੰਤ ਪੰਚਮੀ ਤੋਂ ਸ਼ੁਰੂ ਕਰ ਦਿਓ ਕਿ ਤੁਸੀਂ ਇਸ ਮਹੀਨੇ ਵਿੱਚ ਦਸਵੰਧ ਕੱਢਣਾ ਹੀ ਕੱਢਣਾ ਹੈ, ਪਰਮਾਤਮਾ ਜੀ ਦੇ ਘਰ ਦੇ ਸਿੱਖ ਬਣ ਜਾਣਾ ਹੈ।
ਕਿਸੇ ਗਰੀਬ ਦੀਆਂ ਅਸੀਸਾਂ ਦੇ ਸਦਕਾ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਤੁਹਾਡੇ ਘਰ ਵਿੱਚ ਬਣ ਜਾਵੇਗਾ।
ਕਿਸੇ ਗਰੀਬ ਦੀਆਂ ਅਸੀਸਾਂ ਦੇ ਸਦਕਾ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਤੁਹਾਡੇ ਘਰ ਵਿੱਚ ਬਣ ਜਾਵੇਗਾ।
ਗੁਰੂ ਘਰ ਦੇ ਜਦੋਂ ਤੁਸੀਂ ਜਾਣਾ ਹੈ, ਘਰ ਤੋਂ ਨਿਕਲਦਿਆਂ ਹੀ ਜਦੋਂ ਬਾਹਰ ਵੱਲ ਕਦਮ ਕੱਢਦੇ ਹੋ, ਉਸ ਵੇਲੇ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ ਤੇ ਕਰਦਿਆਂ ਹੋਇਆਂ ਜਾਪ ਹੀ ਗੁਰੂ ਘਰ ਜਾਣਾ ਹੈ।
ਗੁਰੂ ਘਰ ਦੇ ਜਦੋਂ ਤੁਸੀਂ ਜਾਣਾ ਹੈ, ਘਰ ਤੋਂ ਨਿਕਲਦਿਆਂ ਹੀ ਜਦੋਂ ਬਾਹਰ ਵੱਲ ਕਦਮ ਕੱਢਦੇ ਹੋ, ਉਸ ਵੇਲੇ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ ਤੇ ਕਰਦਿਆਂ ਹੋਇਆਂ ਜਾਪ ਹੀ ਗੁਰੂ ਘਰ ਜਾਣਾ ਹੈ।
ਗੁਰੂ ਘਰ ਜਾਂਦਿਆਂ ਤੇ ਆਉਂਦਿਆਂ ਵੀ ਮੂਲ ਮੰਤਰ ਦਾ ਜਾਪ ਕਰੋ।
ਗੁਰੂ ਘਰ ਜਾਂਦਿਆਂ ਤੇ ਆਉਂਦਿਆਂ ਵੀ ਮੂਲ ਮੰਤਰ ਦਾ ਜਾਪ ਕਰੋ।
ਰਸਤੇ ਵਿੱਚ ਜਾਂਦਿਆਂ ਕਦੇ ਵੀ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ, ਮਹਿਲ ਮਨਾਰਿਆਂ ਵੱਲ ਧਿਆਨ ਨਹੀਂ ਦੇਣਾ, ਆਪਣੀ ਸੁਰਤੀ ਪਰਮਾਤਮਾ ਦੇ ਨਾਮ ਨਾਲ ਜੋੜਨੀ ਹੈ।
ਰਸਤੇ ਵਿੱਚ ਜਾਂਦਿਆਂ ਕਦੇ ਵੀ ਕਿਸੇ ਦੀ ਚੁਗਲੀ, ਨਿੰਦਿਆ ਨਹੀਂ ਕਰਨੀ, ਮਹਿਲ ਮਨਾਰਿਆਂ ਵੱਲ ਧਿਆਨ ਨਹੀਂ ਦੇਣਾ, ਆਪਣੀ ਸੁਰਤੀ ਪਰਮਾਤਮਾ ਦੇ ਨਾਮ ਨਾਲ ਜੋੜਨੀ ਹੈ।
ਤਾਂ ਵੇਖਿਓ ਗੁਰੂ ਦੀ ਮਿਹਰ ਸਦਕਾ ਤੁਹਾਡਾ ਸਾਰਾ ਸਾਲ ਕਿੰਨਾ ਵਧੀਆ ਬਤੀਤ ਹੋਵੇਗਾ।
ਤਾਂ ਵੇਖਿਓ ਗੁਰੂ ਦੀ ਮਿਹਰ ਸਦਕਾ ਤੁਹਾਡਾ ਸਾਰਾ ਸਾਲ ਕਿੰਨਾ ਵਧੀਆ ਬਤੀਤ ਹੋਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।